ਨੌ ਸਤੰਬਰ ਦੋ ਹਜ਼ਾਰ ਚਾਰ, ਦੇਸ਼ ਦੀ ਰਾਜਧਾਨੀ ਦਿੱਲੀ। ਲੋਕ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮਾਂ ਕਾਜਾਂ 'ਤੇ ਜਾ ਰਹੇ ਸਨ। ਜ਼ਿੰਦਗੀ ਐਵਰੇਜ ਦੌੜ ਦੌੜ ਰਹੀ ਸੀ ਰਾਜਧਾਨੀ। ਪਰ ਅਚਾਨਕ ਦੋ ਮਿੰਟ ਸੈਂਤੀ ਸਕਿੰਟ ਦੀ ਇੱਕ ਵੀਡੀਓ ਆਉਂਦੀ ਹੈ, ਜਿਹੜੀ ਕਿ ਦੇਸ਼ ਦੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਸੀ ਈ ਓ ਤੱਕ ਬਦਲ ਦਿੰਦੀ ਹੈ, ਇੱਥੋਂ ਤੱਕ ਕਿ I T ਦੇ ਕਾਨੂੰਨ ਤੱਕ ਬਦਲ ਦਿੱਤੇ ਜਾਂਦੇ ਹਨ। ਤਾਂ ਕੀ ਸੀ ਇਹ ਦੋ ਮਿੰਟ ਸੈਂਤੀ ਸਕਿੰਟ ਦੀ ਵੀਡੀਓ? ਕੀ ਸੀ D P S M M? ਆਓ ਜਾਣਦੇ ਹਾਂ ਵਿਸਤਾਰ ਬਾਰੇ, ਇਹ ਕਹਾਣੀ ਕਿੱਥੋਂ ਸ਼ੁਰੂ ਹੋਈ ਤੇ ਇਸ ਦਾ ਅੰਤ ਕਿੰਨਾ ਖੂੰਖਾਰ ਜਾਂ ਮਾੜਾ ਹੋਇਆ। D P S R K Puram, Delhi public school. ਇਹ ਸਕੂਲ ਦਿੱਲੀ ਹੀ ਨਹੀਂ, ਭਾਰਤ ਦੇ ਟੌਪ ਸਕੂਲਾਂ ਦੇ ਵਿੱਚੋਂ ਇੱਕ ਹੈ ਤੇ ਜਿੱਥੇ ਅਮੀਰਾਂ ਦੇ ਜਵਾਕ ਹੀ ਜ਼ਿਆਦਾਤਰ ਪੜ੍ਹਦੇ ਹਨ। ਇਸੇ ਤਹਿਤ ਸਤਾਰਾਂ ਸਾਲ ਉਮਰ ਦੇ ਦੋ ਜਵਾਕ, ਇੱਕ ਲੜਕਾ ਇੱਕ ਲੜਕੀ, ਜੋ ਕਿ ਪਲੱਸ ਵਨ ਤੇ ਪਲੱਸ ਟੂ ਦੇ ਵਿੱਚ ਪੜ੍ਹ ਰਹੇ ਸੀ। ਇਹ ਉਹ ਸਾਲ ਸਨ ਜਦੋਂ ਭਾਰਤ ਦੇ ਵਿੱਚ ਇੰਟਰਨੈਟ, ਮਲਟੀਮੀਡੀਆ, mobile ਫੋਨਸ ਦਾ ਯੁੱਗ ਹਜੇ ਆਇਆ ਆਇਆ ਹੀ ਸੀ। ਤਾਂ ਲੋਕਾਂ ਨੂੰ, ਜਿਸ ਤਰ੍ਹਾਂ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ, ਲੋਕਾਂ ਨੂੰ ਇਸਦੇ ਪ੍ਰੋਸ ਤੇ ਕੌਨਸ ਬਾਰੇ ਨਹੀਂ ਪਤਾ ਸੀ। ਨੋਕੀਆ ਨੇ ਪਹਿਲੀ ਵਾਰ ਛਿਆਹਠ ਸੌ ਫੋਨ ਦੇ ਵਿੱਚ ਕੈਮਰੇ ਦੀ ਆਪਸ਼ਨ ਦਿੱਤੀ, ਫੋਟੋ ਵੀਡੀਓ ਖਿੱਚੋ ਤੇ ਉਸਨੂੰ Share ਵੀ ਕਰੋ। ਜ਼ਿਆਦਾਤਰ ਤੁਸੀਂ ਛਿਆਹਠ ਸੌ ਫੋਨ ਵੇਖਿਆ ਹੋਊਗਾ, ਜਿਨ੍ਹਾਂ ਨੇ ਨਹੀਂ ਵੀ ਦੇਖਿਆ ਤਾਂ ਮੈਂ ਨਾਲ ਫੋਟੋ ਉਸਦੀ ਅਟੈਚ ਕਰ ਦੇਵਾਂਗਾ। ਨੋਕੀਆ ਉਹਨਾਂ ਦਿਨਾਂ ਦੇ ਵਿੱਚ ਆਪਣੇ ਪੀਕ 'ਤੇ ਸੀ ਤੇ ਛਿਆਹਠ ਸੌ ਫੋਨ ਦਾ ਇੰਨਾ ਕਰੇਜ਼ ਸੀ ਕਿ ਇਹ ਇੱਕ ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈ ਆਈਫੋਨ, ਉਸੇ ਤਰ੍ਹਾਂ ਹੀ ਇੱਕ ਸਟੇਟਸ ਸਿੰਬਲ ਵੀ ਸੀ। ਤਾਂ ਜਿਸ ਲੜਕੇ ਤੇ ਲੜਕੀ ਦੀ ਮੈਂ ਗੱਲ ਕਰ ਰਿਹਾ ਸੀ, ਤਾਂ ਲੜਕਾ ਇਹ ਫੋਨ ਲੈ ਆਉਂਦਾ। ਤਾਂ ਉਹ ਕੀ ਕਰਦੇ ਹਨ ਕਿ ਇੱਥੇ ਕਈ ਰਿਪੋਰਟਾਂ ਹਨ ਕਿ ਇਹ ਲੜਕੀ ਦੀ ਸਹਿਮਤੀ ਨਾਲ ਹੋਇਆ ਜਾਂ ਨਾ ਸਹਿਮਤੀ ਨਾਲ ਹੋਇਆ, ਪਰ ਇਸ ਦਾ ਸੱਚ ਕਿਸੇ ਨੂੰ ਵੀ ਨਹੀਂ ਪਤਾ। ਪਰ ਜੇ ਨੈਤਿਕ ਤੌਰ 'ਤੇ ਦੇਖਿਆ ਜਾਵੇ ਤਾਂ ਲੜਕੇ ਨੇ ਹਮੇਸ਼ਾ ਦੀ ਤਰ੍ਹਾਂ ਲੜਕਿਆਂ ਦੇ ਇਤਿਹਾਸ ਨੂੰ ਕਲੰਕਿਤ ਹੀ ਕੀਤਾ ਹੈ। ਤਾਂ ਉਸਨੇ ਕੀ ਕੀਤਾ ਕਿ ਜੋ ਉਹਨਾਂ ਦੇ ਪ੍ਰਾਈਵੇਟ ਪਲ ਸੀ ਦੋਹਾਂ ਦੇ ਆਪਸ ਵਿੱਚ ਗੁਜ਼ਾਰੇ, ਉਹਨਾਂ ਨੂੰ ਰਿਕਾਰਡ ਕਰ ਲੈ ਦਿੱਤਾ ਜਾਂਦਾ। ਰਿਕਾਰਡ ਕਰਨ ਤੋਂ ਬਾਅਦ ਉਹ ਉਸ ਵੀਡੀਓ ਨੂੰ ਆਪਣੇ ਦੋਸਤ ਨਾਲ Share ਕਰ ਦਿੱਤਾ ਜਾਂਦਾ। ਅੱਜ ਦੀ ਤਰ੍ਹਾਂ ਸਮਾਰਟਫੋਨ ਤਾਂ ਹੈ ਨਹੀਂ ਸੀ ਕਿ ਪ੍ਰੋਡਕਟ ਤੁਸੀਂ WhatsApp, Telegram ਜਾਂ ਕੋਈ ਹੋਰ ਪਲੇਟਫਾਰਮ ਵਰਤਿਆ ਤੇ ਫੋਟੋ ਸੈਂਡ ਜਾਂ ਵੀਡੀਓ ਸੈਂਡ ਕਰ ਦਿੱਤੀ। ਉਦੋਂ ਸਿਰਫ ਬਲੂਟੁੱਥ ਜਾਂ ਐਮ ਐਮ ਐਸ ਦੀ ਹੀ ਵਰਤੋਂ ਕੀਤੀ ਜਾਂਦੀ। ਤਾਂ ਇਹ ਵੀਡੀਓ ਆਪਣੇ ਦੋਸਤ ਦੇ ਨਾਲ Share ਕਰ ਦਿੱਤਾ ਜਾਂਦਾ ਹੈ ਤੇ ਫਿਰ ਬਣਨੀ ਸ਼ੁਰੂ ਹੁੰਦੀ ਹੈ ਚੇਨ। ਇਹੀ ਵੀਡੀਓ ਉਸਦਾ ਦੋਸਤ ਅੱਗੇ ਆਪਣੇ ਦੋਸਤਾਂ ਦੇ ਨਾਲ Share ਕਰ ਦਿੱਤਾ ਜਾਂਦਾ ਹੈ, ਤਾਂ ਦੇਖਦੇ ਦੇਖਦੇ ਵੀਡੀਓ ਭਾਰਤ ਦੇ ਹਰੇਕ ਕੋਨੇ ਵਿੱਚ ਪਹੁੰਚ ਜਾਂਦੀ ਹੈ। ਬਟ ਪਹੁੰਚਦੀ ਇਹ ਉਹਨਾਂ ਲੋਕਾਂ ਕੋਲ ਹੈ ਜਿਨ੍ਹਾਂ ਕੋਲੇ ਮਲਟੀਮੀਡੀਆ ਜਾਂ ਕੈਮਰੇ ਵਾਲੇ ਫੋਨ ਸਨ। ਪਰ ਦੋ ਹਜ਼ਾਰ ਚਾਰ ਦੇ ਵਿੱਚ ਇੰਨੀ ਤਾਦਾਦ ਦੇ ਵਿੱਚ ਇਹ ਫੋਨ ਨਹੀਂ ਸਨ ਕਿ ਹਰੇਕ ਕੋਲ ਹੀ ਫੋਨ ਹੋਵੇ, ਉਹ ਵੀ ਮਲਟੀਮੀਡੀਆ ਵਾਲਾ। ਬਟ ਵੀਡੀਓ ਆਪਣਾ ਇਫੈਕਟ ਕਰਦੀ ਹੈ, ਜਿਨ੍ਹਾਂ ਕੋਲ ਫੋਨ ਹੈ ਉਹਨਾਂ ਤੱਕ ਪਹੁੰਚਦੀ ਹੋ ਜਾਂਦੀ ਹੈ। ਕਹਾਣੀ ਦਾ ਮੋੜ ਉਦੋਂ ਆਉਂਦਾ ਹੈ ਜਦੋਂ ਕਿ ਦਿੱਲੀ ਦੀ ਕੁਖਿਆਤ ਮਾਰਕੀਟ ਪਾਲਿਕਾ ਬਾਜ਼ਾਰ, ਜਿਹੜੀ ਕਿ ਅੱਜ ਕੱਲ੍ਹ ਕੱਪੜੇ ਲਈ ਮਸ਼ਹੂਰ ਹੈ, ਉਸ ਸਮੇਂ ਕਿਸੇ ਹੋਰ ਚੀਜ਼ ਲਈ ਮਸ਼ਹੂਰ ਸੀ। ਉਸ ਸਮੇਂ ਜਿਸ ਨੂੰ ਆਪਾਂ ਬਲੂ ਫਿਲਮ ਪੋਰਨੋਗ੍ਰਾਫੀ ਕਹਿ ਦਿੰਦੇ ਹਾਂ, ਉਸ ਦੀਆਂ ਵੀਡੀਓ ਸੀਡੀਜ਼ ਦੇ ਲਈ ਮਸ਼ਹੂਰ ਸੀ ਕਿ ਫੋਨਸ ਵਿੱਚੋਂ ਕੱਢ ਕੇ ਜਾਂ ਡਾਊਨਲੋਡ ਕਰਕੇ ਜੋ ਆਪਣੇ ਸੀ ਡੀ ਦੇ ਤਵੇ ਆਉਂਦੇ ਸੀ, ਬਰਨ ਕਰਕੇ ਉਹਨਾਂ ਦੇ ਵਿੱਚ ਪਾਈਆਂ ਜਾਂਦੀਆਂ ਸਨ। ਅਤੇ ਇਹੀ ਐਮ ਐਮ ਐਸ ਪੱਚੀ ਪੱਚੀ ਤੀਹ ਤੀਹ ਰੁਪਏ ਦੇ ਕੇ ਲੱਖਾਂ ਲੋਕਾਂ ਨੇ ਉਸ ਫਿਲਮ ਨੂੰ ਖਰੀਦਿਆ। ਉਸ ਤੋਂ ਬਾਅਦ ਇਹ ਤਾਂ ਹੋ ਗਈ ਦਿੱਲੀ ਦੇ ਅੰਦਰ ਅੰਦਰ ਦੀ ਗੱਲ। ਉਸ ਤੋਂ ਬਾਅਦ ਇੱਕ ਮੋੜ ਹੋਰ ਆਉਂਦਾ ਹੈ ਜਦੋਂ ਬਾਜੀ ਡੋਟ ਕੌਮ, ਜੋ ਕਿ ਉਸ ਸਮੇਂ india ਦੀ ਬਿਗੇਸਟ ਟ੍ਰੇਡਿੰਗ ਪਲੇਟਫਾਰਮ ਸੀ, ਉਸ ਉੱਪਰ ਰਵੀ ਰਾਜ ਸਿੰਘ ਨਾਮ ਦਾ ਲੜਕਾ, ਜੋ ਕਿ ਖੜਗਪੁਰ ਆਈ I T ਵਿੱਚ ਫੋਰਥ ਸਮੈਸਟਰ ਵਿੱਚ ਪੜ੍ਹਾਈ ਕਰ ਰਿਹਾ ਹੁੰਦਾ ਹੈ, ਇਹ ਵੀਡੀਓ ਅਪਲੋਡ ਕਰ ਦਿੰਦਾ ਹੈ। ਬਾਜੀ ਡੋਟ ਕੌਮ ਉੱਪਰ ਉਹ ਬੁੱਕਸ ਤੇ ਲਿਟਰੇਚਰ ਦੇ ਅੰਡਰ ਇਹ ਵੀਡੀਓ ਅਪਲੋਡ ਕਰ ਦਿੱਤਾ ਕਰ ਦਿੰਦਾ ਹੈ ਤਾਂ ਜੋ ਫਿਲਟਰ ਇਸ ਨੂੰ ਇਸ ਵੀਡੀਓ ਦੀ ਪਛਾਣ ਨਾ ਕਰ ਸਕਣ ਜਾਂ ਡਿਲੀਟ ਨਾ ਹੋ ਸਕੇ, ਤਾਂ ਇਸ ਕਾਰਨ ਉਹ ਬੁੱਕਸ ਦੇ ਅੰਡਰ ਇਸ ਨੂੰ ਅਪਲੋਡ ਕਰ ਕਰ ਦਿੰਦਾ ਹੈ।
ਇਸ ਤੋਂ ਬਾਅਦ ਹੀ police ਦੀ ਜਿਹੜੀ ਤਫਤੀਸ਼ ਸੀ ਉਹ ਹੋਰ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਦਸੰਬਰ ਦੋ ਹਜ਼ਾਰ ਚੌਵੀ 'ਚ india ਦੇ ਬਹੁਤ ਵੱਡੇ ਮੈਗਜ਼ੀਨ ਦੀ ਟਾਈਮਜ਼ ਨੇ ਇੱਕ ਰਿਪੋਰਟ ਵੀ ਛਾਪੀ ਸੀਗੀ, ਦਾ D P S sex tape. ਤਾਂ ਉਸ ਆਰਟੀਕਲ ਤੋਂ ਬਾਅਦ ਗਤੀਵਿਧੀਆਂ ਹੋਰ ਤੇਜ਼ ਹੋ ਜਾਂਦੀਆਂ ਹਨ ਤੇ police ਦੇ cyber cell ਵੱਲੋਂ ਰਵੀ ਰਾਜ ਸਿੰਘ ਨੂੰ ਚੁੱਕ ਲਿਆ ਜਾਂਦਾ ਹੈ। ਰਵੀ ਰਾਜ ਸਿੰਘ ਤੋਂ ਬਾਅਦ ਅਗਲੀ ਗ੍ਰਿਫਤਾਰੀ ਹੁੰਦੀ ਹੈ ਅਵਿਨਾਸ਼ ਬਜਾਜ, ਜੋ ਕਿ ਬਾਜੀ ਡੋਟ ਕਾਮ ਦਾ ਸੀ ਈ ਓ। ਉਸ ਨੂੰ ਚੁੱਕਣ ਤੋਂ ਬਾਅਦ ਉਸ 'ਤੇ I T sixty eight ਦੀ ਧਾਰਾ ਲਗਾ ਦਿੱਤੀ ਜਾਂਦੀ ਹੈ, ਜੋ ਕਿ ਕਿਸੇ ਵੀ ਨਿੱਜੀ ਜ਼ਿੰਦਗੀ, ਪੋਰਨੋਗ੍ਰਾਫੀ ਜਾਂ ਕੋਈ ਵੀ ਪਲ ਇੱਦਾਂ ਦੇ ਕੈਪਚਰ ਕਰਨਾ ਉੱਥੇ ਲਗਾਈ ਜਾਂਦੀ ਹੈ, ਅਤੇ ਨਾਲ ਹੀ ਧਾਰਾ ਏਟੀ ਸਿਕਸ ਵੀ ਲਗਾ ਸੋਰੀ ਏਟੀ ਫਾਈਵ ਵੀ ਲਗਾ ਦਿੱਤੀ ਜਾਂਦੀ ਹੈ, ਜੋ ਕਿ ਕੰਪਨੀ ਦੇ ਪ੍ਰਮੁੱਖ ਵੱਲੋਂ ਇਸ ਤਰ੍ਹਾਂ ਦਾ ਕੁਝ ਕਰਨ 'ਤੇ ਲਗਾਈ ਜਾਂਦੀ ਹੈ। ਇਹ ਪਹਿਲੀ ਵਾਰ ਹੋਇਆ ਸੀ ਇੰਡੀਅਨ history ਵਿੱਚ ਜਦੋਂ ਕਿਸੇ ਐਡੀ ਵੱਡੀ ਕੰਪਨੀ ਦੇ ਮਾਲਕ ਸੀ ਈ ਓ ਉੱਪਰ ਇੱਦਾਂ ਦੇ ਆਰੋਪ ਜਾਂ ਕਹਿ ਸਕ ਆਰੋਪ ਵੀ ਨਹੀਂ ਕਹਿ ਸਕਦੇ ਕਿ ਜਿਸ ਵੱਲੋਂ ਅਜਿਹਾ ਕਦਮ ਉਠਾਇਆ ਗਿਆ ਹੋਵੇ। ਇੱਕ ਚੀਜ਼ ਅਸੀਂ ਅੱਜ ਵੀ ਦੇਖਦੇ ਹਾਂ ਕਿ ਵੀਡੀਓ ਚੰਗੀ ਹੋਵੇ ਜਾਂ ਮੰਦੀ ਹੋਵੇ, ਜੇ ਅੱਸੀ ਪਰਸੈਂਟ ਲੋਕ ਉਹਦੇ ਹੱਕ ਵਿੱਚ ਬੋਲਣ ਵਾਲੇ ਹੋਣ ਤਾਂ ਵੀਹ ਪਰਸੈਂਟ ਉਸਦੇ ਉਲਟ ਬੋਲਣ ਵਾਲੇ ਵੀ ਹੁੰਦੇ ਹਨ। ਤਾਂ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਉਦੋਂ ਵੀ ਚਰਚਾ ਸ਼ੁਰੂ ਹੋਈ ਕਿ ਜੇਕਰ ਕੋਈ ਪਲੇਟਫਾਰਮ 'ਤੇ, ਸੋਸ਼ਲ ਪਲੇਟਫਾਰਮ 'ਤੇ ਕੋਈ ਵੀ ਚੀਜ਼ ਅਪਲੋਡ ਕਰ ਦਿੰਦਾ ਹੈ ਤਾਂ ਉਸਦਾ ਖਾਮਿਆਜਾ ਸਾਰੀ ਕੰਪਨੀ ਨੂੰ ਨਹੀਂ ਭੁਗਤਣਾ ਚਾਹੀਦਾ, ਉਹਨਾਂ 'ਤੇ ਨਹੀਂ ਪੈਣਾ ਚਾਹੀਦਾ। ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹੀਆਂ। ਤਾਂ ਅੱਗੇ ਸਕੂਲ ਵੱਲੋਂ ਬੱਚਿਆਂ ਨਾਲ ਕੀ ਕੀਤਾ ਗਿਆ, ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਇੱਥੇ ਦੱਸਣੀ ਚਾਹਾਂਗਾ ਕਿ ਇਹ ਉਹੀ ਸਾਲ ਸਨ ਜਦੋਂ news ਰੂਮ ਨੂੰ ਵੀ, ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਦੇ news ਰੂਮ ਦੇਖਦੇ ਹਾਂ ਕਿ ਤਿੰਨ ਤਿੰਨ ਚਾਰ ਚਾਰ ਦਾ ਪੈਨਲ ਬਿਠਾਇਆ ਹੁੰਦਾ ਹੈ, ਤਾਂ ਇਹ ਚੀਜ਼ ਵੀ ਉਹਨਾਂ ਸਾਲਾਂ ਦੇ ਵਿੱਚ ਹੀ ਇਜਾਦ ਹੋਈ ਸੀ। ਇੱਕ ਮੈਕ ਲੈ ਕੇ ਦਸ ਦਸ ਰਿਪੋਰਟਰ ਇੱਕ ਬੰਦੇ ਦੇ ਮੂੰਹ ਦੇ ਵਿੱਚ ਤੁੰਨ ਰਹੇ ਹੁੰਦੇ ਹਨ, ਤਾਂ ਇਹ ਚੀਜ਼ ਦਾ ਦੌਰ ਵੀ ਉਦੋਂ ਹੀ ਸ਼ੁਰੂ ਹੋਇਆ ਸੀ। ਤਾਂ ਇਸ ਦਾ ਸਾਹਮਣਾ ਉਸ ਪਰਿਵਾਰ ਨੂੰ ਵੀ ਕਰਨਾ ਪਿਆ, ਉਸ ਲੜਕੀ ਦੇ ਪਰਿਵਾਰ ਨੂੰ। ਪੰਜਾਹ ਪੰਜਾਹ ਰਿਪੋਰਟਰ ਉਹਨਾਂ ਦੇ ਘਰ ਦੇ ਸਾਹਮਣੇ ਖੜ੍ਹੇ ਰਹਿੰਦੇ ਸਨ, ਜਦੋਂ ਵੀ ਉਹਦੇ ਫਾਦਰ ਨੇ ਬਾਹਰ ਆਉਣਾ, ਹੁਣ ਤੁਹਾਡੀ ਲੜਕੀ ਕਿਵੇਂ ਹਾਂ, ਇਹ ਹੈ ਉਸ ਲੜਕੀ ਦਾ ਬਾਪ। ਇੱਥੋਂ ਤੱਕ ਕਿ ਸਕੂਲ ਦੇ ਵਿੱਚ ਜਾ ਕੇ ਯੇ ਹੈ ਵੋ ਲੜਕਾ, ਯੇ ਹੈ ਵੋ ਲੜਕੀ, ਐਸੇ ਇਨਕੀ ਫਿਲਮ ਪਕੜੀ ਗਈ, ਐਸੇ ਜਿਸ ਤਰ੍ਹਾਂ ਵੀ ਉਹਨਾਂ ਦੇ ਟਾਈਟਲ ਵਰਤੇ ਜਾਂਦੇ ਹਨ। ਤਾਂ ਹਰੇਕ ਹੱਦ ਤੀਕਰ ਉਸਦੇ ਮਾਂ-ਬਾਪ ਨੂੰ ਜਲੀਲ ਕੀਤਾ ਗਿਆ, ਚੌਵੀ ਚੌਵੀ ਘੰਟੇ ਇਹ ਖਬਰ ਚਲਾ ਕੇ, ਕਿਉਂਕਿ ਟੀ ਵੀ ਚੈਨਲਾਂ ਨੂੰ ਅੱਜ ਵੀ ਵੀਹ ਸਾਲ ਬਾਅਦ ਵੀ ਉਹੀ ਚੀਜ਼ ਹੈ, ਕਿਸੇ ਖਬਰ ਦਾ ਮਸਾਲਾ ਮਟੀਰੀਅਲ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਸਕੂਲ ਵਾਲੇ ਦੋਹਾਂ ਜਵਾਕਾਂ ਨੂੰ ਸਕੂਲ ਚੋਂ ਕੱਢ ਦਿੰਦੇ ਹਨ। ਬੱਚਾ ਜਿਹੜਾ ਲੜਕਾ ਹੈ ਉਹ ਆਪਣਾ ਸਕੂਲ ਬਦਲ ਲੈਂਦਾ ਹੈ ਤੇ ਲੜਕੀ ਨੂੰ ਉਸਦੇ ਬਾਪ ਦੁਆਰਾ ਕੈਨੇਡਾ ਭੇਜ ਦਿੱਤਾ ਜਾਂਦਾ ਹੈ। ਪਰ ਇੱਥੇ ਜੋ ਸਭ ਤੋਂ ਵੱਡੀ ਖਬਰ ਸੀ ਉਹ ਇਹ ਸੀ, ਜੋ ਕਿਸੇ ਵੀ ਨਿਊਜ਼ ਚੈਨਲ ਨੇ ਨਹੀਂ ਦਿਖਾਈ, ਕਿ ਲੜਕੀ ਨੂੰ ਕੈਨੇਡਾ ਭੇਜਣ ਤੋਂ ਬਾਅਦ ਉਸਦੇ ਬਾਪ ਦੁਆਰਾ ਸੁਸਾਈਡ ਕਰ ਲਿਆ ਜਾਂਦਾ ਹੈ। ਇਸ ਆਤਮ ਹੱਤਿਆ ਦਾ ਕਾਰਨ ਕੁਛ ਉਹ ਨਿਊਜ਼ ਚੈਨਲ ਵੀ ਹੋ ਸਕਦੇ ਹਨ ਜਿਨ੍ਹਾਂ ਨੇ ਇੰਨਾ ਕੁ ਪ੍ਰੈਸ਼ਰ ਕ੍ਰੀਏਟ ਕਰ ਦਿੱਤਾ ਉਸ ਦੇ ਦਿਮਾਗ 'ਤੇ। ਬੱਚੀ ਦੀ ਗਲਤੀ ਤਾਂ ਚਲੋ ਜਿੰਨੀ ਕੁ ਸੀ, ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਹਨ। ਟੀਨ ਏਜ ਦੇ ਵਿੱਚ ਅਕਸਰ ਹੀ ਉਸ ਲੜਕੀ ਦਾ ਕਸੂਰ ਇੰਨਾ ਹੀ ਸੀ ਕਿ ਉਸਨੇ ਉਸ ਬੰਦੇ 'ਤੇ ਯਕੀਨ ਕੀਤਾ ਜੋ ਕਿ ਭਰੋਸੇ ਦੇ ਯੋਗ ਨਹੀਂ ਸੀ, ਤੇ ਉਸਦਾ ਖਾਮਿਆਜ਼ਾ ਉਸਦੇ ਪਿਓ ਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ। mobile ਨੂੰ ਲੈ ਕੇ ਨੈਤਿਕ ਬਹਿਸ ਹੋਣ ਲੱਗੀ। ਇਹ ਪਹਿਲੀ ਘਟਨਾ ਸੀ ਜਦੋਂ india ਨੂੰ cyber crime ਤੇ ਆਨਲਾਈਨ ਪ੍ਰਾਈਵੇਸੀ ਬਾਰੇ ਜਾਣੂ ਕਰਵਾਇਆ ਕਿਸੇ ਘਟਨਾ ਨੇ। ਇਹ ਨਹੀਂ ਕਿ ਉਸ ਤੋਂ ਬਾਅਦ ਲੋਕ ਸੰਭਲ ਗਏ, ਸਾਲ ਦਰ ਸਾਲ ਘਟਨਾਵਾਂ ਵੀ ਹੁੰਦੀਆਂ ਰਹੀਆਂ ਤੇ ਵੱਧਦੀ ਦਰ ਨਾਲ ਹੀ ਹੁੰਦੀਆਂ ਰਹੀਆਂ, ਪਰ ਇਹ ਇੱਕ ਪਹਿਲੀ ਘਟਨਾ ਸੀ ਕਿ ਜਿਸ ਜਿਸ ਦੇ ਵਿੱਚ ਸਾਈਬਰ ਇਨਕਲੂਡਡ ਸੀ। ਤਾਂ ਇੰਡੀਅਨ ਗੌਰਮੈਂਟ ਨੇ I T ਨੂੰ ਲੈ ਕੇ ਕਾਨੂੰਨਾਂ ਦੇ ਵਿੱਚ ਬਦਲਾਵ ਕੀਤਾ। ਹੋਰ ਪਲੇਟਫਾਰਮ ਸੀ ਜਿਹੜੇ, ਉਹਨਾਂ ਨੂੰ ਆਪਣੀ ਮੋਡਰੇਸ਼ਨ ਪਾਲਿਸੀ ਨੂੰ ਬਦਲਣ ਲਈ ਕਿਹਾ ਗਿਆ, ਇੰਸ਼ੋਰ ਉਹਨਾਂ ਨੂੰ ਕਿਹਾ ਗਿਆ ਕਿ ਇੰਸ਼ੋਰ ਕੀਤਾ ਜਾਵੇ ਕਿ ਕਿਸੇ ਵੀ ਫੋਟੋਗ੍ਰਾਫੀ ਜਾਂ ਹੋਰ ਕੰਟੈਂਟ ਨੂੰ ਫੈਲਾਉਣ ਵਾਲੇ ਨੂੰ ਜਾਂ ਬਣਾਉਣ ਵਾਲੇ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ। ਇਹ ਸਿਰਫ ਘਟਨਾ ਨਹੀਂ ਸੀ ਭਾਰਤ ਲਈ, ਇੰਟਰਨੈਟ ਟੈਕ ਦੇ ਬਦਲਦੇ ਰੂਪ ਦਾ ਇੱਕ ਪ੍ਰਦਰਸ਼ਨ, ਇੱਕ ਪ੍ਰਤੀਕ ਸੀ। ਬਾਅਦ ਵਿੱਚ ਜਿਵੇਂ ਇਸ 'ਤੇ ਕਈ ਮੂਵੀਜ਼, ਦੇਵੜੀ, L S D, I don't love ਜਾਂ ਇੱਕ ਮੂਵੀ ਕਾਫੀ ਰੇਟਿੰਗ 'ਤੇ ਸੀ ਰਾਗਨੀ ਐਮ ਐਮ ਐਸ। ਤਾਂ ਉਹ ਇਹ ਫਿਲਮਾਂ ਸਨ ਜੋ ਇਹ ਸਾਰੀਆਂ ਫਿਲਮਾਂ ਹੀ ਇਸ ਘਟਨਾ ਤੋਂ ਪ੍ਰਭਾਵਿਤ ਹੋ ਕੇ ਬਣਾਈਆਂ ਗਈਆਂ ਸਨ। ਇੱਕ ਟੀ ਵੀ ਸੀਰੀਅਲ ਸੀ ਗੁੰਮਰਾਹ, ਜਿਸ ਨੇ ਇਸ ਘਟਨਾ ਨੂੰ ਭਾਰਤ ਦੇ ਘਰ ਘਰ ਤੱਕ ਪਹੁੰਚਾ ਦਿੱਤਾ, ਕਿਉਂਕਿ ਆਪਾਂ ਜਾਣਦੇ ਹਾਂ ਕਿ india ਦੇ ਵਿੱਚ ਜ਼ਿਆਦਾਤਰ ਔਰਤਾਂ ਹਾਊਸ ਵਾਈਫ ਸੀਰੀਅਲ ਵਗੈਰਾ ਬਹੁਤ ਦੇਖਦੀਆਂ ਹਨ। ਤਾਂ ਇਸ ਸੀਰੀਅਲ ਨੇ ਇਸ ਘਟਨਾ ਨੂੰ ਪੂਰੇ india ਦੇ ਵਿੱਚ ਹੀ ਫੈਲਾ ਦਿੱਤਾ ਸੀ। ਅੱਜ ਵੀਹ ਸਾਲ ਬਾਅਦ ਦੇਖਿਆ ਜਾਵੇ ਤਾਂ ਇਹ ਨਹੀਂ ਕਿ ਇਸ ਘਟਨਾ ਤੋਂ ਬਾਅਦ ਲੋਕਾਂ ਨੇ ਸਬਕ ਲੈ ਲਿਆ ਕਿ ਇੰਟਰਨੈਟ ਜੇ ਚੰਗਾ ਹੈ ਤਾਂ ਮਾੜਾ ਬਹੁਤ ਮਾੜਾ ਵੀ ਹੋ ਸਕਦਾ ਹੈ। ਅੱਜ ਕੱਲ੍ਹ ਵੀ crime ਹੁੰਦੇ ਹਨ, ਬਸ ਬਦਲਿਆ ਕੀ ਹੈ crime ਦਾ ਕਰਨ ਦਾ ਰੂਪ। ਹੁਣ ਕਿਸੇ ਹੋਰ ਤਰੀਕੇ ਨਾਲ ਹੁੰਦੇ ਹਨ, ਏ ਆਈ ਦੇ ਆਉਣ ਨਾਲ ਹੋਰ ਘਾਤਕ ਹੋ ਗਏ ਹਨ। ਤਾਂ ਇਹ ਚੀਜ਼ ਹਮੇਸ਼ਾ ਹੀ ਚੱਲਦੀ ਰਹਿਣੀ ਹੈ। ਇਸੇ ਤਰ੍ਹਾਂ ਦੀਆਂ ਹੋਰ ਘਟਨਾਵਾਂ ਵੀ ਭਾਰਤ ਦੇ ਬਥੇਰੇ ਹਿੱਸਿਆਂ ਦੇ ਵਿੱਚ ਹੋਈਆਂ, ਪਰ ਇੱਥੇ ਮੇਰਾ ਦੱਸਣ ਦਾ ਇਹ ਕਾਰਨ ਸੀ ਕਿ ਇਹ ਸ਼ੁਰੂਆਤ ਸੀ, ਇਹ ਪਹਿਲੀ ਘਟਨਾ। ਤਾਂ ਇਹ ਸੀ ਜੀ D P S M M S. ਤੁਸੀਂ ਗੂਗਲ 'ਤੇ ਸਰਚ ਕਰੋਗੇ, ਉੱਥੇ ਵੀ ਤੁਹਾਨੂੰ ਵਿਕੀਪੀਡੀਆ ਵਗੈਰਾ ਡਿਟੇਲ ਇਸ ਦੀ ਆ ਜਾਵੇਗੀ। ਮੈਂ ਲੜਕਾ ਜਾਂ ਲੜਕੀ ਦਾ ਨਾਮ ਨਸ਼ਰ ਵਿੱਚ ਨਹੀਂ ਕੀਤਾ। ਤੇ ਮਿਲਦੇ ਹਾਂ ਜੀ ਅੱਗੇ ਕਿਸੇ ਹੋਰ, ਤਦ ਤੱਕ ਦੇ ਲਈ thank you. ਧੰਨ।